ਲੋਕ ਨਿਰਮਾਣ ਵਿਭਾਗ ਦੇ ਵਿੱਚ 188 ਜੂਨੀਅਰ ਇੰਜੀਨੀਅਰਸ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲਣੇ ਨੇ, ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ, ਸਾਡੇ ਲੋਕ ਨਿਰਮਾਣ ਵਿਭਾਗ ਦੇ ਮੰਤਰੀ, ਮੇਰੇ ਕੈਬਨਿਟ ਦੇ ਸਾਥੀ ਹਰਭਜਨ ਸਿੰਘ ਜੀ ਈਟੀਓ, ਲੋਕ ਨਿਰਮਾਣ ਵਿਭਾਗ ਦੇ ਸੈਕਟਰੀ ਨੀਲਕੰਠ ਜੀ, ਇਸ ਤੋਂ ਇਲਾਵਾ ਲੋਕ ਨਿਰਮਾਣ ਵਿਭਾਗ ਦੇ ਸਾਰੇ ਸੀਨੀਅਰ ਆਫੀਸਰ ਸਾਹਿਬਾਨ ਜਿਨ੍ਹਾਂ ਨੇ ਇਹ ਸਾਰਾ ਕੰਮ ਨੇਪਰੇ ਚਾੜਿਆ ਪਰਦੇ ਦੇ ਪਿੱਛੇ ਰਹਿ ਕੇ ਔਰ ਮੈਰਿਟ ਮੁਤਾਬਕ ਜਿਹੜੀਆਂ ਨਿਯੁਕਤੀਆਂ ਕੀਤੀਆਂ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਵਧਾਈ ਦਿੰਦਾ ਨਵ ਨਿਯੁਕਤ ਜਿਹੜੇ ਜੇਈਜ਼ ਨੇ, ਨਾਲ ਨਾਲ ਮੈਂ ਇਹ ਵੀ ਯਾਦ ਕਰਾਉਣਾ ਚਾਹੁੰਦਾ ਕਿ ਅਸੀਂ ਜਦੋਂ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਇਲੈਕਸ਼ਨ ਲੜ ਰਹੇ ਸੀ ਤਾਂ ਅਸੀਂ ਗਰੰਟੀ ਦੇ ਰੂਪ 'ਚ ਕਹਿ ਰਹੇ ਸੀ। ਆਮ ਤੌਰ ਤੇ ਗਰੰਟੀਆਂ ਨਹੀਂ ਦਿੱਤੀਆਂ ਜਾਂਦੀਆਂ, ਆਮ ਵਾਅਦਾ ਕਰਦੀਆਂ ਨੇ, ਦਾਅਵਾ ਕਰਦੀਆਂ ਨੇ ਜਾਂ ਮੈਨੀਫੈਸਟੋ 'ਚ ਐਵੇਂ ਲਿਖ ਦਿੰਦੇ ਆ। ਮੈਨੀਫੈਸਟੋ ਕੋਈ ਘੋਖ ਕਰਕੇ ਨਹੀਂ ਬਣਾਏ ਜਾਂਦੇ। ਦੂਜੀ ਪਾਰਟੀ ਦਾ ਮੈਨੀਫੈਸਟੋ ਪੜ੍ਹ ਲੈਂਦੇ ਨੇ ਵੀ ਉਹਨਾਂ ਨੇ ਕਿੰਨਾ ਕਿਹਾ, ਉਹਨਾਂ ਨੇ 1.5 ਲੱਖ ਨੌਕਰੀ ਕਿਹਾ, ਚਲੋ ਆਪਾਂ 2 ਕਰ ਦੋ, ਕਿਉਂਕਿ ਕਿਹੜਾ ਦੇਣੀਆਂ ਨੇ। ਉਹਨਾਂ ਨੇ 4 ਰੁਪਏ ਕਿਲੋ ਆਟਾ ਕਹਿਤਾ, ਆਪਾਂ 2 ਕਰ ਦੋ। ਸੋ ਐਦਾਂ ਕੰਪੀਟੀਸ਼ਨ 'ਚ ਕਿ ਬਾਅਦ 'ਚ ਦੇਖੀ ਜਾਊਗੀ ਦੇ ਆਧਾਰ ਤੇ ਪਹਿਲਾਂ ਉਹ ਲੋਕਾਂ ਨਾਲ ਦਾਅਵੇ ਵਾਅਦੇ ਕਰਦੇ ਰਹੇ, ਪਰ ਅਸੀਂ ਗਰੰਟੀ ਦੇ ਰਹੇ ਸੀ ਕਿ ਇਸ ਗੱਲ ਦੀ ਗਰੰਟੀ ਹੈ। ਸੋ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਆਉਣ ਸਾਰ ਪੂਰੀਆਂ ਹੋਣ ਲੱਗ ਗਈਆਂ। ਬਿਜਲੀ ਦੇ ਬਿੱਲ ਜਿਹੜੇ ਨੇ ਉਹਨਾਂ ਦੀ ਗਰੰਟੀ ਦਿੱਤੀ ਸੀ ਕਿ ਜ਼ੀਰੋ ਹੋ ਜਾਣਗੇ। 85%, ਲਗਭਗ 87% ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗ ਗਏ। ਸਰਕਾਰੀ ਨੌਕਰੀਆਂ ਦਾ ਵਾਅਦਾ ਕੀਤਾ ਸੀ ਤਾਂ ਅੱਜ 188 ਅੱਜ ਵਾਲੇ ਮਿਲਾ ਕੇ 26,074 ਨਿਯੁਕਤੀ ਪੱਤਰ ਐਸੇ ਹਾਲ ਚੋਂ ਅਸੀਂ ਦੇ ਚੁੱਕੇ ਹਾਂ, ਜਿਹੜੇ ਮੁੰਡੇ ਕੁੜੀਆਂ ਆਪਣੀਆਂ ਆਪਣੀਆਂ ਕੁਰਸੀਆਂ ਤੇ ਬਹਿ ਕੇ ਜਾ ਕੇ ਕੰਮ ਕਰ ਰਹੇ ਨੇ। ਜਿਹੜੀ aam aadmi party ਹੈ, ਕਿਸੇ ਹੋਰ ਪਾਰਟੀ ਦੇ ਵਿੱਚੋਂ ਕੋਈ ਕੱਢੇ ਹੋਏ ਜਾਂ ਛੱਡੇ ਹੋਏ ਜਾਂ ਅਸਤੀਫਾ ਦੇ ਕੇ ਆਏ ਜਾਂ ਭੱਜੇ ਹੋਏ ਲੀਡਰ ਨੇ ਨਹੀਂ ਬਣਾਈ। ਇਹ ਜਿਹੜੀ ਪਾਰਟੀ ਹੈ, ਇਹ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੈ।
ਅਰਵਿੰਦ ਕੇਜਰੀਵਾਲ ਜੀ IRS ਅਫਸਰ ਨੇ, ਹਿਸਾਰ ਜ਼ਿਲ੍ਹੇ ਦੇ ਉਹ ਇਕਲੌਤੇ ਸੀ ਉਸ ਵੇਲੇ, ਹਿਸਾਰ ਜ਼ਿਲ੍ਹੇ 'ਚ ਉਹਨਾਂ ਦਾ ਪਿੰਡ ਹੈ। ਤਾਂ ਜਦੋਂ ਉਹਨਾਂ ਨੇ ਕਲੀਅਰ ਕੀਤਾ ਐਗਜ਼ਾਮ UPSC ਦਾ, ਤਾਂ ਉਹਨਾਂ ਨੂੰ, ਉਹਦੇ ਮਾਪਿਆਂ ਨੂੰ ਲਗਭਗ 1.5 ਮਹੀਨਾ ਲੱਗ ਗਿਆ ਇਹ ਲੱਭਣ ਵਾਸਤੇ ਕਿ ਕਿੱਥੇ ਆ ਉਹ, ਕਿ ਉਹ ਸਾਡਾ ਮੁੰਡਾ ਐਡਾ ਵੱਡਾ ਅਫਸਰ ਬਣ ਗਿਆ, ਉਹਨੂੰ ਲੱਭੀਏ। ਉਹ ਕਿੱਥੇ ਸੀ? ਉਸ ਵੇਲੇ ਝੁੱਗੀਆਂ ਝੋਪੜੀਆਂ ਦੇ ਵਿੱਚ ਗਰੀਬਾਂ ਦੀ ਸੇਵਾ ਕਰਨ ਦੇ ਵਿੱਚ ਮਸ਼ਰੂਫ ਸੀ। ਸੋ ਇਹੋ ਜਿਹੇ ਸਾਡੇ ਲੀਡਰ ਨੇ ਜਿਹੜੇ ਗਰੀਬੀਆਂ ਨੂੰ ਬਿਲਕੁਲ ਥੱਲੋਂ ਜਾਣਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਨੌਕਰੀ ਦੇ ਅਰਥ ਕੀ ਹੁੰਦੇ ਨੇ, ਪੱਕੀ ਨੌਕਰੀ ਖਾਸ ਤੌਰ ਤੇ ਉਹਤੇ ਲੱਗਣ ਦੇ ਅਰਥ ਕੀ ਹੁੰਦੇ ਨੇ, ਕੱਚੀ ਦਾ ਕੀ ਫਰਕ ਹੁੰਦਾ ਹੈ, ਸਾਰਾ ਸਾਨੂੰ ਪਤਾ ਹੈ। ਆਮ ਘਰਾਂ ਚੋਂ ਆਏ ਹਾਂ ਉੱਠ ਕੇ। ਸੋ ਅੱਜ 188, ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦੀਆਂ ਵੀ ਅਸਾਮੀਆਂ ਨਿਕਲ ਰਹੀਆਂ ਨੇ, ਔਰ ਇਹ ਅਸਾਮੀਆਂ ਜਿਹੜੀਆਂ ਨੇ ਅਸੀਂ ਤੁਹਾਨੂੰ ਬਿਲਕੁਲ ਮੇਕ ਸ਼ੋਰ ਕਰਕੇ, ਰਸਤਾ ਬਿਲਕੁਲ ਕਲੀਅਰ ਕਰਕੇ ਅਸੀਂ ਨਿਯੁਕਤੀ ਪੱਤਰ ਦਿੰਨੇ ਆ। ਕੋਈ ਲੀਗਲ ਪੰਗਾ ਨਾ ਪਵੇ, ਕੋਈ ਕੋਰਟ ਦਾ, ਮਾਨਯੋਗ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਕੋਈ ਅੜਿੱਕਾ ਨਾ ਆਵੇ। ਕਹਿਣ ਨੂੰ ਤਾਂ ਅਸੀਂ ਕੱਲ੍ਹ ਨੂੰ ਹੀ ਦੇ ਦੇਣੇ 5-7 ਹਜ਼ਾਰ ਨੂੰ ਹੋਰ ਨਿਯੁਕਤੀ ਪੱਤਰ, ਉਹ ਪਰ ਦਫ਼ਤਰਾਂ 'ਚ ਨਹੀਂ ਜਾਣਗੇ, ਪਹਿਲਾਂ ਕੋਰਟ ਜਾਣਾ ਪੈਣਾ। ਕੋਈ ਨਾ ਕੋਈ PIL ਆਊਗੀ, ਕੋਈ ਨਾ ਕੋਈ ਰਿਟ ਆਊਗੀ, ਫੇਰ ਉਹੀ ਤਾਂ ਵਕੀਲਾਂ ਨੂੰ ਕਰਨਾ ਪਊਗਾ। ਸੋ ਇਸ ਕਰਕੇ ਰਿਕਾਰਡ ਤੇ ਤੁਹਾਡਾ ਨਾਮ ਗਿਆ, ਤੁਹਾਡਾ ਨੰਬਰ ਗਿਆ, ਰਿਕਾਰਡ ਤੇ ਆ ਗਿਆ ਸਾਰਾ ਕੁਝ, ਕਿਹੜੀ ਦਵਾਈ ਦਿੱਤੀ, ਤੁਹਾਨੂੰ ਅਸੀਂ ਪਾਸਵਰਡ ਦਿੱਤਾ, ਉਹ ਤੁਹਾਡੇ ਮੋਬਾਈਲ ਤੇ ਆ ਗਿਆ। ਹੁਸ਼ਿਆਰਪੁਰ ਦਾ ਬੰਦਾ ਹੁਸ਼ਿਆਰਪੁਰ ਦੇ ਮੁਹੱਲਾ ਕਲੀਨਿਕ ਚੋਂ ਦਵਾਈ ਲੈ ਗਿਆ, 20 ਦਿਨਾਂ ਬਾਅਦ ਸੰਗਰੂਰ ਉਹਨੂੰ ਕੋਈ ਜਾ ਕੇ ਪ੍ਰੋਬਲਮ ਆਈ, ਉਹ ਸੰਗਰੂਰ ਦੇ ਕਿਸੇ ਵੀ ਹਸਪਤਾਲ ਜਾਊਗਾ, ਆਪਣਾ ਪਾਸਵਰਡ ਤੇ ਫੋਨ ਨੰਬਰ ਦੱਸੂਗਾ, ਉਹਦਾ ਸਾਰਾ ਮੈਡੀਕਲ ਰਿਕਾਰਡ ਨਿਕਲਿਆ ਹੋਊਗਾ ਕਿ ਪਹਿਲਾਂ ਇਹਨੂੰ ਕਿਹੜੇ ਕਿਹੜੀਆਂ ਦਵਾਈਆਂ ਦਿੱਤੀਆਂ ਜਾ ਚੁੱਕੀਆਂ ਨੇ, ਪਰਚੀਆਂ ਚੱਕਣ ਦੀ ਲੋੜ ਨਹੀਂ ਹੈਗੀ। ਇਸ ਲੈਵਲ ਤੇ ਅਸੀਂ ਹੈਲਥ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਹੁਣ ਤੁਹਾਡੇ ਬਣਾਏ ਹੋਏ PWD ਦੇ ਬਣਾਏ ਹੋਏ ਡਿਸਪੈਂਸਰੀਆਂ ਤੇ ਸਵਾਲ ਚੁੱਕ ਰਹੇ ਨੇ ਉਹ ਆਪਣੇ ਦੂਜੇ ਜਿਹੜੇ ਜਿਨ੍ਹਾਂ ਨੂੰ ਕੋਈ ਸਵਾਲ ਚੁੱਕਣ ਦਾ ਹੱਕ ਹੀ ਨਹੀਂ ਦਿੱਤਾ ਲੋਕਾਂ ਨੇ। ਉਹ ਕਹਿੰਦੇ ਜੀ ਇਹ ਜਿਹੜੀ ਡਿਸਪੈਂਸਰੀ ਹੈ ਇਹ ਬਾਦਲ ਸਾਹਿਬ ਨੇ ਬਣਾਈ ਸੀ, ਇਹਦੇ 'ਚ ਕਿਉਂ ਖੋਲਤਾ ਮੁਹੱਲਾ ਕਲੀਨਿਕ? ਕੀ ਗੱਲ ਉਹਦੀ ਰਜਿਸਟਰੀ ਬਾਦਲ ਸਾਹਿਬ ਦੇ ਨਾਂ ਤੇ ਹੈ?
ਹੈਗੀ ਤਾਂ ਪਬਲਿਕ ਪ੍ਰਾਪਰਟੀ ਹੈ ਨਾ। ਜੇ ਉਹਦੇ 'ਚ ਪਾਥੀਆਂ ਪੱਥੀਆਂ ਪਈਆਂ ਨੇ, ਉਹਦੇ 'ਚ ਸਾਰੇ ਪਿੰਡ ਦੇ ਅਵਾਰਾ ਪਸ਼ੂ ਉੱਥੇ ਰਹਿੰਦੇ ਨੇ ਤੇ ਉਹ ਖੰਡਰ ਬਣ ਗਏ। ਜੇ ਅਸੀਂ ਉਹਨੂੰ ਦੋ ਕਮਰੇ ਹੋਰ ਪਾ ਕੇ ਚਲਾ ਕੇ ਉੱਥੇ MBBS doctor ਬਿਠਾਤਾ, ਫਾਰਮਾਸਿਸਟ ਬਿਠਾਤਾ, ਨਰਸਸ ਬਿਠਾਤੀਆਂ, ਗੋਲੀਆਂ ਦਵਾਈਆਂ ਧਰਤੀਆਂ, ਚਲਾਤਾ, ਤਾਂ ਕੋਈ ਮਾੜਾ ਕੰਮ ਕਰਤੇ ਜੀ? ਐਂ ਤਾਂ ਫਿਰ ਕੱਲ੍ਹ ਨੂੰ ਅੰਗਰੇਜ਼ ਕਹਿਣਗੇ ਰੇਲ ਗੱਡੀਆਂ ਦੀਆਂ ਲਾਈਨਾਂ ਸਾਰੀਆਂ ਅਸੀਂ ਵਿਛਾਈਆਂ ਸੀ, ਤੁਸੀਂ ਇਹਦੇ 'ਤੇ ਰੇਲ ਨਹੀਂ ਚਲਾ ਸਕਦੇ। ਰਾਸ਼ਟਰਪਤੀ ਭਵਨ ਅਸੀਂ ਬਣਾਇਆ ਸੀ, ਤੁਸੀਂ ਇਹ 'ਚ ਬੈਠ ਨਹੀਂ ਸਕਦੇ। ਪਾਰਲੀਮੈਂਟ ਸਾਡੀ ਬਣਾਈ ਹੋਈ ਹੈ, ਤੁਸੀਂ ਇੱਥੇ ਡਿਬੇਟ ਨਹੀਂ ਕਰ ਸਕਦੇ। ਕੀ ਗੱਲ ਜੀ, ਤੁਸੀਂ ਠੇਕਾ ਲੈ ਲਿਆ? ਤੁਸੀਂ ਆਪ ਬਣਾਈ ਆਪਦੇ ਪੈਸੇ ਨਾਲ। ਜਿਸ ਵੇਲੇ 10 ਸਾਲ 15 ਸਾਲ ਪਹਿਲਾਂ ਬਣੀਆਂ ਸੀ, ਉਦੋਂ ਵੀ ਪੈਸਾ ਲੋਕਾਂ ਦਾ ਹੀ ਲੱਗਿਆ ਸੀ। ਉਹ ਖੰਡਰ ਬਣੇ ਪਏ ਨੇ ਉਹ, ਜੋ ਉਹਨਾਂ ਖੰਡਰਾਂ ਨੂੰ ਅਸੀਂ ਫੰਕਸ਼ਨਲ ਕਰ ਰਹੇ ਹਾਂ, ਤੇ ਇਹਦਾ ਮਤਲਬ ਲੋਕਾਂ ਨੂੰ ਸਹੂਲਤ ਹੀ ਮਿਲ ਰਹੀ ਹੈ। ਜਾਂ ਤਾਂ ਹੋਵੇ ਨਾ ਕਿ ਉੱਥੇ ਪਹਿਲਾਂ 200 ਬੰਦਾ ਜਾਂਦਾ ਸੀ ਜੀ, ਹੁਣ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹਤਾ, ਹੁਣ 100 ਬੰਦਾ ਜਾਣ ਲੱਗ ਗਿਆ। ਨਾ ਕਿੱਥੇ ਦੱਸੋ, ਦਿਖਾਓ ਮੈਨੂੰ ਕਿਹੜੀ ਪਿੰਡ ਦੀ ਡਿਸਪੈਂਸਰੀ ਚੱਲਦੀ ਹੈ, ਕਿਤੋਂ ਦਵਾਈ ਮਿਲਦੀ ਹੈ? ਸੋ ਇਸ ਕਰਕੇ ਬਣਾਈਆਂ pwd ਦੀਆਂ ਹੋਈਆਂ ਨੇ ਉਹ। ਅਸੀਂ ਉਹਨਾਂ ਬਿਲਡਿੰਗਾਂ ਨੂੰ, ਇਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਕਹਿੰਦੀਆਂ ਅਸੀਂ ਬਣਾਈਆਂ ਨੇ, ਉਹ ਜਦੋਂ ਚੱਲਦੀਆਂ ਹੀ ਨਹੀਂ, ਕਿ ਜਿਹਨੇ ਮਰਜ਼ੀ ਬਣਾਈਆਂ ਨੇ, ਜਦੋਂ ਚੱਲਦੀਆਂ ਹੀ ਨਹੀਂ ਉਹ, ਤੇ ਫਿਰ ਉਹ ਪਾਣੀ ਵਾਲੀ ਬੱਸ ਕਿੱਥੇ ਹੈ? ਉਹ ਵੀ ਇਹਨਾਂ ਨੇ ਬਣਾਈ ਸੀ। ਪਾਣੀ ਤਾਂ ਹੈਗਾ ਉੱਥੇ, ਬੱਸ ਕਿੱਥੇ ਹੈ? ਸੋ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਮਾੜੀ ਗੱਲ ਹੈ, ਪਰ ਕਿਉਂਕਿ ਹਰੇਕ ਗੱਲ ਤੇ ਰੋਜ਼ ਜਵਾਬ ਦੇਣਾ ਹੁੰਦਾ, ਜੋ ਮਰਜ਼ੀ ਕੰਮ ਵਧੀਆ ਕਰ ਲਓ, ਨਾ ਐਂ ਕਿਉਂ ਨਹੀਂ ਕੀਤਾ, ਐਂ ਥੋੜ੍ਹੀ ਹੁੰਦਾ, ਐਂ ਕਿਉਂ ਨਹੀਂ ਹੁੰਦਾ। ਅਸੀਂ ਤਾਂ ਜੀ ਲੋਕਾਂ ਦੇ ਚੁਣੇ ਹੋਏ ਹਾਂ, ਸਾਨੂੰ ਤਾਂ ਲੋਕਾਂ ਲਈ ਕੰਮ ਕਰਨਾ ਆਉਂਦਾ। ਸਾਨੂੰ ਸਕੂਲ ਬਣਾਉਣੇ ਆਉਂਦੇ ਨੇ, ਦਿੱਲੀ 'ਚ ਅਸੀਂ ਕਾਮਯਾਬ ਤਰੀਕੇ ਨਾਲ ਬਣਾਏ ਨੇ। ਸਾਨੂੰ ਹਸਪਤਾਲ ਬਣਾਉਣੇ ਆਉਂਦੇ ਨੇ, ਸਾਨੂੰ ਬਿਜਲੀ ਮੁਫਤ ਕਰਨੀ ਆਉਂਦੀ ਹੈ, ਸਾਨੂੰ ਇਨਫਰਾਸਟਰਕਚਰ ਬਣਾਉਣਾ ਆਉਂਦਾ, ਸਾਨੂੰ ਲੋਕਾਂ ਨੂੰ ਰੋਜ਼ਗਾਰ ਦੇਣਾ ਆਉਂਦਾ। ਆਹੀ ਨੌਕਰੀਆਂ 26,000 ਪਹਿਲਾਂ ਕਿਉਂ ਨਹੀਂ ਦਿੱਤੀਆਂ ਇਹਨਾਂ ਨੇ? ਇਹ ਪਹਿਲਾਂ ਸਿਰਫ ਅਨਾਉਂਸ ਕਰਦੇ ਸੀ ਆਖਰੀ 6 ਮਹੀਨਿਆਂ 'ਚ, ਇਹਨਾਂ ਨੂੰ ਕੋਈ ਰਿਟ ਪੈ ਜਾਂਦੀ ਸੀ ਜਾਂ ਇਲੈਕਸ਼ਨ ਕੋਡ ਲੱਗ ਜਾਂਦਾ ਸੀ, ਰਹਿ ਜਾਂਦੇ ਸੀ ਸਾਰੇ। ਅਸੀਂ ਇਹ ਕੰਮ ਕਰ ਰਹੇ ਹਾਂ ਪਹਿਲੇ 6 ਮਹੀਨਿਆਂ 'ਚ, ਪਹਿਲੇ 10 ਮਹੀਨੇ ਹੋਏ ਨੇ, ਅਜੇ 10 ਮਹੀਨੇ ਹੋਏ ਨੇ। ਅਸੀਂ ਪਹਿਲਾਂ ਕਿ ਕੱਢੋ ਯਾਰ ਨੌਕਰੀਆਂ ਕੱਢੋ, ਲੋਕਾਂ ਨੂੰ ਕੰਮ ਤੇ ਲਾਈਏ। ਕਿਉਂ ਸਾਡੇ ਧੀਆਂ ਪੁੱਤ ਜਾ ਕੇ ਬਾਹਰਲੇ ਮੁਲਕਾਂ 'ਚ ਧੱਕੇ ਖਾਣ? ਇੱਥੇ ਡਿਗਰੀ ਮੁਤਾਬਕ ਕੰਮ ਮਿਲ ਜੇ, ਵਤਨਾਂ ਵਰਗੀ ਰੀਸ ਥੋੜ੍ਹੀ ਹੁੰਦੀ ਹੈ ਕੋਈ। ਨਾਲੇ ਪੰਜਾਬ ਦੇਸ਼ ਵਰਗੀ ਧਰਤੀ ਉਪਜਾਊ, ਕੌਮ ਮਿਹਨਤੀ, ਹਰ ਕਿਸਮ ਦਾ ਮੌਸਮ, ਤੇ ਇੱਥੇ ਹੀ ਪਲੇ ਹਾਂ। ਬਾਹਰ ਚਲੇ ਜਾਂਦੇ ਹਾਂ ਪਰ ਸਰੀਰ ਚਲਾ ਜਾਂਦਾ, ਮਨ ਇੱਥੇ ਹੀ ਰਹਿ ਜਾਂਦਾ। ਫਿਰ ਵੀ ਦੀਵਾਲੀਆਂ, ਦੁਸਹਿਰੇ, ਲੋਹੜੀਆਂ ਮਨਾਉਣ ਤਾਂ ਇੱਥੇ ਹੀ ਆਉਂਦੇ ਹਾਂ। ਸੋ ਇਸ ਕਰਕੇ ਮੈਂ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦਾ, ਉਹ ਜੋ ਮਰਜ਼ੀ ਕਹੀ ਜਾਣ। ਮੈਨੂੰ ਜਿਹੜਾ ਤੁਸੀਂ ਮੌਕਾ ਦਿੱਤਾ, ਜਿਹੜਾ ਮੇਰੇ 'ਤੇ ਵਿਸ਼ਵਾਸ ਕੀਤਾ, ਮੈਨੂੰ ਉਹ 'ਤੇ ਮਾਣ ਹੈ। ਜਿੰਨਾ ਚਿਰ ਤੁਹਾਡਾ ਵਿਸ਼ਵਾਸ ਮੇਰੇ ਨਾਲ ਹੈ, ਦੁਨੀਆ ਦੀ ਕੋਈ ਤਾਕਤ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਨ ਤੋਂ ਸਾਨੂੰ ਕੋਈ ਨਹੀਂ ਰੋਕ ਸਕਦੀ। ਅਸੀਂ ਕਰਦੇ ਰਵਾਂਗੇ। ਤੇ ਨਾਲ ਨਾਲ ਪੁਰਾਣਾ ਹਿਸਾਬ ਵੀ ਲੈਂਦੇ ਰਹਾਂਗੇ ਇਹਨਾਂ ਤੋਂ। ਉਹ ਤਾਂ ਲੈ ਰਹੇ, ਹਰ ਰੋਜ਼ ਲੈ ਰਹੇ ਹਿਸਾਬ। ਇਹ ਤਾਂ ਉਹਨਾਂ ਨੇ ਇਹਨੂੰ ਯਾਦ ਕਰਾਤਾ, ਉਹ ਡਿਸਪੈਂਸਰੀਆਂ ਦਾ ਵੀ ਹਿਸਾਬ ਲੈਣਾ, ਕਿੰਨੇ ਦੀਆਂ ਬਣਾਈਆਂ ਸੀ ਉਦੋਂ। ਹਾਂ, ਫਿਰ ਉਹ ਇੰਨੇ 10 ਸਾਲਾਂ 'ਚ ਕਿਵੇਂ ਇੰਨਾ ਢਹਿ ਢੇਰੀ ਹੋ ਗਈਆਂ, ਉਹ ਖੰਡਰ ਕਿਵੇਂ ਬਣ ਗਈਆਂ 10 ਸਾਲਾਂ 'ਚ, ਜੇ ਕੁਝ ਲਾਇਆ ਹੁੰਦਾ। ਸੋ ਇਸ ਕਰਕੇ ਪੰਜਾਬ ਪ੍ਰਗਤੀ ਦੇ ਰਾਹ ਤੇ ਹੈ। ਇੰਡਸਟਰੀ ਆ ਰਹੀ ਹੈ, ਬਹੁਤ ਸਾਰੀ ਇੰਡਸਟਰੀ ਆ ਰਹੀ ਹੈ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਹੋਰ ਜੌਬਸ ਕ੍ਰੀਏਟ ਹੋਣਗੀਆਂ। ਸਾਡੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮੁਤਾਬਕ ਇੱਥੇ ਹੀ ਕੰਮ ਮਿਲੂਗਾ ਔਰ ਨਾਲ ਨਾਲ ਪੰਜਾਬ ਜਿਹੜਾ ਇੱਕ ਇੰਡਸਟਰੀਅਲ ਸਟੇਟ, ਐਗਰੇਰੀਅਨ ਸਟੇਟ ਤਾਂ ਹੈਗਾ ਹੀ ਹੈ, ਖੇਤੀ ਵਾਸਤੇ ਵੀ ਬਹੁਤ ਨਵੇਂ ਨਵੇਂ ਤਜਰਬੇ ਲੈ ਕੇ ਆ ਰਹੇ ਹਾਂ। ਪੀਏਯੂ ਜਿਹੜੀ ਹੈ, ਪੀਏਯੂ ਨੂੰ ਪਹਿਲਾਂ ਕਰਜ਼ਈ ਕਰ ਰੱਖਿਆ ਸੀ, ਪੀਏਯੂ ਨੂੰ ਅਸੀਂ ਪੈਰਾਂ ਸਿਰ ਖੜੀ ਕਰ ਰਹੇ ਹਾਂ ਔਰ ਜਿੰਨਾ ਵੀ ਸਾਡਾ ਸੋਰਸਸ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਪੈਰਾਂ ਸਿਰ ਖੜਾ ਕਰਕੇ ਪੈਸੇ ਖਜ਼ਾਨੇ 'ਚ ਆਉਣਗੇ, ਖਜ਼ਾਨੇ 'ਚੋਂ ਤੁਹਾਡੇ ਕੋਲੇ ਆਉਣਗੇ। ਹੁਣ ਆ ਜਿਹੜੀ 188 ਨੂੰ ਤਨਖਾਹ ਦੇਵਾਂਗੇ, ਇਹ ਕਿਹੜਾ ਅਸੀਂ ਕੋਈ ਮਸ਼ੀਨਾਂ ਰੱਖੀਆਂ ਹੋਈਆਂ ਨੇ ਨੋਟ ਛਾਪਣ ਨੂੰ? ਟੈਕਸ ਕਲੈਕਟ ਕਰਨਾ, ਤੁਹਾਨੂੰ ਤਨਖਾਹ ਦੇਣੀ ਹੈ। ਇਹੀ ਸਰਕਾਰ ਦਾ ਕੰਮ ਹੁੰਦਾ। ਪਹਿਲਾਂ ਕੀ ਹੁੰਦਾ ਸੀ? ਟੈਕਸ ਕਲੈਕਟ ਕਰਦੇ, ਆਪਣੇ ਘਰੇ ਰੱਖ ਲੈਂਦੇ ਸੀ, ਤੁਹਾਨੂੰ ਟੈਂਕੀਆਂ ਤੇ, ਤੁਹਾਨੂੰ ਟਾਵਰਾਂ ਤੇ, ਤੁਹਾਨੂੰ ਹੜਤਾਲਾਂ ਤੇ, ਕੋਈ ਪਰਵਾਹ ਨਹੀਂ ਕਰਦਾ ਸੀ ਕਿਸੇ ਦੀ। ਸੋ ਕੋਈ ਮੇਰਾ ਕੋਈ ਸਕਾ ਭਤੀਜਾ ਭਾਣਜਾ 188 ਚੋਂ ਹੱਥ ਖੜਾ ਕਰਕੇ ਦੱਸ ਦਿਓ ਜੇ ਕੋਈ ਸਾਡਾ ਰਿਸ਼ਤੇਦਾਰ ਹੈ ਵਿੱਚ। ਮੈਰਿਟ ਦੇ ਆਧਾਰ ਤੇ ਭਰਤੀ ਹੋਊਗੀ, ਮੈਰਿਟ ਦੇ ਆਧਾਰ ਤੇ ਹੀ ਸਾਰੇ ਕੰਮ ਹੋਣਗੇ, ਰਿਸ਼ਵਤ ਨਹੀਂ ਚੱਲੂ ਕੋਈ। ਕੋਈ ਕਿਸੇ ਐਮਐਲਏ ਦੇ ਕਹਿਣ ਤੇ। ਮੈਨੂੰ ਕਿਸੇ ਵਿਭਾਗ ਦੇ ਵਿੱਚ ਨਿਯੁਕਤੀ ਪੱਤਰ ਦੇਣੇ ਸੀ, ਇੱਕ ਮੇਰਾ ਐਮਐਲਏ ਕਹਿੰਦਾ ਵੀ 2 ਨੰਬਰ ਘੱਟ ਨੇ, ਬਸ ਇੱਕ ਬੰਦੇ ਨੂੰ ਐਡਜਸਟ ਕਰ ਲਓ। ਮੈਂ ਕਿਹਾ ਪੋਸਟਾਂ ਤਾਂ ਇੰਨੀਆਂ ਨੇ। ਕਹਿੰਦਾ ਇੱਕ ਨੂੰ ਦੇਖ ਲਓ। ਮੈਂ ਕਿਹਾ ਵੀ ਜਿਹੜੇ ਨੂੰ ਕੱਢੂੰਗਾ ਫਿਰ ਉਹ ਕਿਹਦਾ? ਜਿਹੜੇ ਨੂੰ ਤੁਹਾਡੇ ਦਾ 2 ਨੰਬਰ ਘੱਟ ਨੇ, ਇੱਕ ਨੂੰ ਕੱਢਣਾ ਪਊਗਾ, ਤਾਂ ਉਹ ਕੌਣ ਹੈ ਫਿਰ? ਉਹ ਆਪਣਾ ਨਹੀਂ ਹੈਗਾ ਫਿਰ। ਮੈਂ ਕਿਹਾ ਵੀ ਅਗਲੀ ਵਾਰ ਇਹਨੂੰ ਕਹੇ ਮਿਹਨਤ ਕਰ ਲੈ, 2 ਨੰਬਰ ਵੱਧ ਲੈ ਲੈ ਤੇ ਕੰਮ ਤੇ ਆ ਜੇ। ਸੋ ਅਸੀਂ 3 ਕਰੋੜ ਪੰਜਾਬੀਆਂ ਨੂੰ ਆਪਣੇ ਸਮਝਦੇ ਹਾਂ। ਕੋਈ ਖਾਸ ਅਸੀਂ ਆਪਦੇ ਪਰਿਵਾਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਅਸੀਂ ਕੋਈ ਵਿਸ਼ੇਸ਼ ਸਹੂਲਤਾਂ ਨਹੀਂ ਦੇਣ ਲੱਗੇ। ਉਹਨਾਂ ਨੂੰ ਵੀ ਇੱਦਾਂ ਹੀ ਟੈਸਟ ਦੇਣੇ ਪੈਣਗੇ, ਉਹਨਾਂ ਨੂੰ ਵੀ ਇੱਦਾਂ ਹੀ ਜਿਹੜੇ ਮੈਰਿਟ ਕਲੀਅਰ ਕਰਨੀ ਪਊਗੀ। ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਨੇ, ਉਹਨਾਂ ਦਾ ਬੇਟਾ ਜਿਹੜਾ ਉਹ 1 ਘੰਟਾ ਡਰਾਈਵ ਕਰ ਜਮਨਾ ਪਾਰ ਸਕੂਲ 'ਚ ਪੜ੍ਹਨ ਜਾਂਦਾ। ਕੇਜਰੀਵਾਲ ਜੀ ਚਾਹਣ ਆਪਦੇ ਘਰ ਦੇ ਖੱਬੇ ਪਾਸੇ ਜਾਂ ਸੱਜੇ ਪਾਸੇ ਦੋ ਬੜੇ ਬੜੇ ਸਕੂਲ ਨੇ ਪ੍ਰਾਈਵੇਟ, ਉਹਨਾਂ ਜਦੋਂ ਮਰਜ਼ੀ ਐਡਮਿਸ਼ਨ ਕਰਾ ਦੇਣ, ਮੁੱਖ ਮੰਤਰੀ ਦੇ ਮੁੰਡੇ ਨੂੰ ਕੌਣ ਜਵਾਬ ਦੇਊਗਾ? ਪਰ ਇੱਕ ਵਾਰੀ ਐਡਮਿਸ਼ਨ ਕਰਾਤੀ, ਉਹਦੇ ਬਾਅਦ ਮੁੜ ਕੇ ਮਹੀਨੇ ਕੁ ਬਾਅਦ ਕਹਿਣਗੇ ਥੋੜ੍ਹੀ ਫੀਸ ਵਧਾ ਲਈਏ ਸਰ। ਫਿਰ ਕੀ ਜਵਾਬ ਦੇਣਗੇ ਉਹ? ਵਧਾਉਣੀ ਪਊ ਫੀਸ ਸਾਰੇ ਸਾਰੇ ਵਧਾਉਣਗੇ ਫਿਰ। ਨਹੀਂ ਸਕੂਲ ਬਣਾਏ, ਉਹਨਾਂ ਦਾ ਬੇਟਾ ਉੱਧਰੋਂ ਆਉਂਦਾ, ਹੁਣ ਤਾਂ ਉਹ ਕਰ ਗਿਆ ਪੜ੍ਹਾਈ ਪੂਰੀ, ਉਹ ਉੱਧਰੋਂ ਆਉਂਦਾ ਸੀ ਪੌਣਾ ਘੰਟੇ ਦੀ ਡਰਾਈਵ ਕਰਕੇ। ਜਿਨ੍ਹਾਂ ਨੇ ਸਕੂਲ ਬਣਾਏ ਸਿੱਖਿਆ ਮੰਤਰੀ, ਐਗਜ਼ਾਮਪਲਾਂ ਤਾਂ ਫਿਰ ਐਂ ਸੈੱਟ ਕਰਨੀਆਂ ਪੈਣਗੀਆਂ। ਸੋ ਤੁਸੀਂ ਸਾਡੇ ਪੰਜਾਬ ਸਰਕਾਰ ਦੇ ਪਰਿਵਾਰ ਦੇ ਮੈਂਬਰ ਬਣੇ ਹੋ, ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ। ਮੈਂ ਇੱਕ ਵਾਰੀ ਫੇਰ ਕਹਿਣਾ, ਜਿੱਥੇ ਵੀ ਡਿਊਟੀ ਲੱਗ ਗਈ ਤਨਦੇਹੀ ਨਾਲ ਡਿਊਟੀ ਨਿਭਾਇਓ, ਡਿਊਟੀ is beauty. ਤੇ ਇਹ ਨਾ ਸੋਚਿਓ ਕਿ ਸ਼ਾਇਦ ਮੁੱਖ ਮੰਤਰੀ ਬਣ ਕੇ ਜਾਂ ਮੰਤਰੀ ਬਣ ਕੇ ਮੌਜਾਂ ਹੁੰਦੀਆਂ ਨੇ। 10-10, 11-11, ਕਈ ਵਾਰੀ 12-12 ਘੰਟੇ ਵੀ ਅਸੀਂ ਕੰਮ ਕਰਦੇ ਹਾਂ। ਇਹ ਤੋਂ ਪਹਿਲਾਂ 3-4 ਮੀਟਿੰਗਾਂ ਕਰਕੇ ਆਏ ਹਾਂ, ਇਹ ਤੋਂ ਬਾਅਦ 3-4 ਕਰੂੰਗਾ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਕਿ ਕਿੱਥੇ ਕੀ ਕਰ ਸਕਦੇ ਹਾਂ, ਸਕੂਲ ਆਫ ਐਮੀਨੈਂਸ ਕਿਵੇਂ ਬਣਾ ਸਕਦੇ ਹਾਂ, ਬੁਢਾਪਾ ਪੈਨਸ਼ਨ ਘਰ ਘਰ ਕਿਵੇਂ ਦੇ ਸਕਦੇ ਹਾਂ। ਬੁਢਾਪਾ ਪੈਨਸ਼ਨ ਕਾਹਦੇ ਵਾਸਤੇ ਬਣੀ ਹੈ ਜੀ? ਕਿ ਤੁਸੀਂ ਬਜ਼ੁਰਗ ਹੋ ਗਏ, ਤੁਹਾਡੇ ਤੋਂ ਹੁਣ ਤੁਰਿਆ ਨਹੀਂ ਜਾਂਦਾ, ਤੁਹਾਨੂੰ ਘਰੇ ਬੈਠੇ ਨੂੰ ਪੈਸੇ ਆਇਆ ਕਰਨਗੇ। ਬੁਢਾਪਾ ਪੈਨਸ਼ਨ ਲਾ ਕੇ ਉਹਨੂੰ ਕਹਿੰਦੇ 5 ਕਿਲੋਮੀਟਰ ਜਾ ਕੇ ਬੈਂਕ 'ਚ 1.5 ਘੰਟਾ ਲਾਈਨ 'ਚ ਖੜ੍ਹ ਕੇ ਪੈਨਸ਼ਨ ਲੈ ਆਓ। ਲੈ ਜੇ ਉਹ ਇੰਨਾ ਹੀ ਕੁਝ ਕਰ ਸਕਦਾ ਹੋਇਆ, ਉਹ ਕਾਹਦਾ ਬੁੱਢਾ ਫਿਰ? ਅਸੀਂ ਬੁਢਾਪਾ ਪੈਨਸ਼ਨ ਘਰੇ ਘਰ ਦੇ ਕੇ ਆਵਾਂਗੇ, ਕੁੰਡਾ ਖੜਕਾ ਕੇ, ਆਹ ਲਓ ਬਾਪੂ ਜੀ, ਆਹ ਲਓ ਬੇਬੇ ਜੀ, ਆਹ ਤੁਹਾਡਾ ਬੁਢਾਪਾ ਪੈਨਸ਼ਨ ਦੇ ਪੈਸੇ ਨੇ, ਇਹਨੂੰ ਤੁਸੀਂ ਚਾਹੇ ਅਗਲੇ ਹੱਥ ਨਾਲ ਆਪਦੇ ਬੱਚਿਆਂ ਨੂੰ ਦੇ ਦਿਓ, ਸਾਨੂੰ ਨਹੀਂ ਕੋਈ problem. Delivery, home delivery of services, ration ਘਰ ਘਰੇ ਆਊਗਾ। ਦਿੱਲੀ ਦੇ ਵਿੱਚ ਕੀ ਕੀਤਾ, ਤੁਸੀਂ ਜਾਤੀ ਪ੍ਰਮਾਣ ਪੱਤਰ ਬਣਾਉਣਾ ਹੈ, ਕੋਈ NOC ਲੈਣੀ ਹੈ, ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਡਾਕੂਮੈਂਟ ਤੁਸੀਂ ਲੈਣਾ ਹੈ, ਤੁਹਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ। ਤੁਸੀਂ ਇੱਕ ਫੋਨਾਂ ਨੂੰ ਫੋਨ ਦਿੱਤਾ ਹੈ, 1076 ਹੈ ਮੇਰੇ ਖਿਆਲ 'ਚ, ਉਹ ਦਿੱਲੀ 'ਚ ਹੀ ਚੱਲਦਾ। ਉਹ 'ਤੇ ਫੋਨ ਕਰੋ, ਐਡਰੈਸ ਲਿਖਾ ਦਿਓ, ਕੀ ਚਾਹੀਦਾ, ਉਹ ਤੁਹਾਨੂੰ ਉਹ ਫੋਨ ਆਊਗਾ ਦਫ਼ਤਰ 'ਚੋਂ ਕਿ ਜੀ ਕਿੰਨੇ ਵਜੇ ਆ ਸਕਦੇ ਆ। ਤੁਸੀਂ ਕਹੋ ਮੈਂ 8 ਵਜੇ ਤੋਂ ਪਹਿਲਾਂ ਤਾਂ ਘਰ ਨਹੀਂ ਆਉਂਦਾ। ਉਹ ਕਹਿੰਗੇ ਠੀਕ ਹੈ ਜੀ, 8:15, 8:30 ਤੁਹਾਡੇ ਘਰੇ ਆ ਜਾਵਾਂਗੇ। ਅਫਸਰ ਜਾਊਗਾ, ਇੱਕ ਪ੍ਰਿੰਟਿੰਗ ਵਾਲੀ ਮਸ਼ੀਨ ਲੈ ਕੇ ਜਾਊਗਾ, ਤੁਹਾਨੂੰ ਜੋ ਚਾਹੀਦਾ ਉਹਦਾ ਉੱਥੇ ਹੀ ਉਸੇ ਤਰ੍ਹਾਂ ਰਿਕਾਰਡ ਕਰਕੇ ਤੁਹਾਨੂੰ ਪ੍ਰਿੰਟਿੰਗ ਵਾਲੀ ਮਸ਼ੀਨ ਚੋਂ ਕੱਢ ਕੇ ਤੁਹਾਡਾ ਡਾਕੂਮੈਂਟ ਉੱਥੇ ਫੜਾ ਜਾਊਗਾ ਘਰੇ ਆ ਕੇ। ਬਹੁਤ ਸਾਰੇ ਸਰਕਾਰੀ ਅਫਸਰ ਬੰਦ ਕਰਤੇ, RTA ਦਾ ਆਫਿਸ ਦਿੱਲੀ ਦੇ ਵਿੱਚ ਬੰਦ ਕਰਤਾ, ਕਿਉਂਕਿ ਸਾਰਾ ਕੰਮ ਘਰੇ ਆਉਣ ਲੱਗਿਆ। ਅਸੀਂ ਵੀ ਈ ਤੇ ਕਰਤੇ ਕਾਫੀ ਕੰਮ। ਜਿਵੇਂ ਤੁਸੀਂ ਲਰਨਿੰਗ ਲਾਇਸੈਂਸ ਲੈਣਾ, ਇੱਕ ਐਪ ਬਣਾਤੀ, ਉਸੇ ਤੇ ਖੋਲੋ ਐਪ, ਉਸੇ ਤੇ ਪੇਪਰ ਦਿਓ, ਨਾਲ ਦੀ ਨਾਲ ਰਿਜ਼ਲਟ ਹੈ ਤੇ ਤੁਹਾਨੂੰ ਲਰਨਿੰਗ ਲਾਇਸੈਂਸ ਜਿਹੜਾ ਤੁਸੀਂ ਪ੍ਰਿੰਟ ਕਰ ਲਓ। RTA office ਦੇ ਵਿੱਚ ਇੱਕ ਸਾਲ 'ਚ ਘੱਟੋ ਘੱਟ 8 ਲੱਖ ਬੰਦਾ ਲਰਨਿੰਗ ਲਾਇਸੈਂਸ ਵਾਸਤੇ ਅਪਲਾਈ ਕਰਨ ਜਾਂਦਾ ਸੀ, ਦੋ ਗੇੜੇ ਘੱਟੋ ਘੱਟ ਵੱਜਦੀ ਸੀ, ਜਾਣੀ ਕਿ 16 ਲੱਖ ਹੋ ਗਿਆ। 16 ਲੱਖ ਬੰਦਾ ਇਹਦਾ ਮਤਲਬ ਦਫ਼ਤਰ ਜਾਣ ਤੋਂ ਅਸੀਂ ਰੋਕ ਲਿਆ। ਘਰੇ ਬਹਿ ਕੇ ਜਦੋਂ ਮਰਜ਼ੀ ਤੁਸੀਂ ਲਰਨਿੰਗ ਲਾਇਸੈਂਸ ਕੱਢੋ। ਗੱਡੀ ਲੈਣ ਜਾਂਦੇ ਹੋ, ਸਕੂਟਰ ਲੈਣ ਜਾਂਦੇ ਹੋ, ਉਸੇ ਦਿਨ ਹੀ ਤੁਸੀਂ ਆਪਦੀ ਮਨਪਸੰਦ ਦਾ ਕੰਪਿਊਟਰ ਦੇ ਵਿੱਚੋਂ ਨੰਬਰ ਸਿਲੈਕਟ ਕਰੋ, ਤੁਹਾਨੂੰ ਅੱਧੇ ਘੰਟੇ ਦੇ ਵਿੱਚ ਡੀਲਰ ਨੂੰ ਅਸੀਂ ਆਥੋਰਾਈਜ਼ ਕਰਤਾ, ਤੁਹਾਨੂੰ ਜਿਹੜੀ ਉਹਦੀ ਜਿਹੜੀ RC ਹੈ, ਡਿਜੀਟਲ RC, ਉਹ ਬਣਾ ਕੇ ਦੇਊਗਾ। ਜਦੋਂ ਤੁਸੀਂ ਗੱਡੀ ਬਾਹਰ ਕੱਢੋਗੇ ਤੁਹਾਡੇ ਕੋਲ RC ਹੋਊਗੀ। ਬਹੁਤ ਸਾਰੀਆਂ ਹੋਰ ਅਸੀਂ ਚੀਜ਼ਾਂ ਜਿਹੜੀਆਂ ਨੇ ਉਹ ਇੰਟਰਨੈਟ ਤੇ ਅੱਜ ਦੇ ਜ਼ਮਾਨੇ ਮੁਤਾਬਕ ਹਾਣ ਦਾ ਕਰ ਰਹੇ ਹਾਂ, ਤਾਂ ਕਿ ਖੱਜਲ ਖੁਆਰੀਆਂ ਘਟਣ ਤੁਹਾਡੀਆਂ, ਤਾਂ ਕਿ ਦਫ਼ਤਰਾਂ ਦੇ ਗੇੜੇ ਘਟਣ। ਤੇ ਮੈਂ ਹਰੇਕ ਇਲਾਕੇ 'ਚੋਂ ਸ਼ਾਇਦ ਹੋਣਗੇ ਜਿਹੜੇ ਅੱਜ ਸਿਲੈਕਟ ਕੀਤੇ ਗਏ ਨੇ ਉਮੀਦਵਾਰ, ਸਾਰਿਆਂ ਨੂੰ ਮੈਂ ਪਹਿਲਾਂ ਵੀ ਬੇਨਤੀ ਕਰਦਾ ਹਾਂ ਜਿੰਨੇ ਵੀ ਇੱਥੇ ਆਉਣ, ਤੇ ਅੱਜ ਤੁਹਾਨੂੰ ਵੀ ਬੇਨਤੀ ਕਰਦਾ, ਹੁਣ ਜਦੋਂ ਨਿਯੁਕਤੀ ਲੈਟਰ ਮਿਲ ਗਿਆ, ਵੈਸੇ ਤਾਂ ਸਾਡੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਵੀ ਨੇੜੇ ਤੇੜੇ ਜਿਹੀ ਰੱਖੀਏ ਘਰ ਦੇ, ਪਰ ਜੇ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਗਿਆ, ਬਦਲੀਆਂ ਦੇ ਚੱਕਰ 'ਚ ਨਾ ਪੈ ਜਿਓ ਹੁਣ ਵੀ ਲੈ ਵੀ ਆਹ ਕੰਮ ਤਾਂ ਬਣ ਗਿਆ, ਹੁਣ ਦੂਜੇ ਵਾਰ ਦੇਖੀਏ ਹੁਣ, ਠੀਕ ਹੈ ਨਾ। ਜਿੱਥੇ ਵੀ ਕੰਮ ਮਿਲ ਗਿਆ ਕੰਮ ਕਰਿਓ। ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਘਰਾਂ ਦੇ ਆਲੇ ਦੁਆਲੇ ਤੇ ਨੇੜੇ ਤੇੜੇ ਰੇਡੀਅਸ ਦੇ ਵਿੱਚ ਹੀ ਕੰਮ ਮਿਲ ਜੇ, ਤਾਂ ਕਿ ਤੁਹਾਡੇ ਖਰਚੇ ਵੀ ਘਟਣ। ਉੱਥੇ ਕਿਤੇ ਜਾ ਕੇ ਰਹਿਣ ਦੇ ਖਰਚੇ ਅਲੱਗ ਨੇ, ਜਾਂ ਜੇ ਬੱਚਿਆਂ ਵਾਲੇ ਹੋ ਤਾਂ ਉੱਥੇ ਜਾ ਕੇ ਹੋਰ ਸਕੂਲ ਦੇ ਵਿੱਚ ਬੱਚੇ ਪਾਉਣੇ ਡਿਫਰੈਂਟ ਗੱਲ ਹੋ ਜਾਂਦੀ ਹੈ। ਸੋ ਤਨਦੇਹੀ ਨਾਲ ਕੰਮ ਕਰੋਗੇ ਤਾਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਜਦੋਂ ਪੰਜਾਬ ਦਾ ਦੁਬਾਰਾ ਨਿਰਮਾਣ ਹੋ ਰਿਹਾ ਸੀ ਤਾਂ ਲੋਕ ਨਿਰਮਾਣ 'ਚ ਕੌਣ ਕੌਣ ਸੀ, ਉਹਦੇ 'ਚ ਤੁਹਾਡਾ ਨਾਮ ਆਊਗਾ ਸਾਰਿਆਂ ਦਾ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੁਹਾਡੇ ਸਾਥੀ ਜਿਹੜੇ ਨੇ ਉਹ ਜੁਆਇਨ ਤੁਹਾਨੂੰ ਕਰਨਗੇ। ਕੋਈ ਕਿਸੇ ਮਹਿਕਮੇ 'ਚ ਇੱਕ ਵੀ ਅਸਾਮੀ ਅਸੀਂ ਵਿਹਲੀ ਨਹੀਂ ਛੱਡਣੀ। ਜਿੰਨੇ ਕੱਚੇ ਨੇ ਉਹਨਾਂ ਨੂੰ ਵੀ ਪੱਕੇ ਕਰਨਾ, ਕੱਚੇ ਲਫ਼ਜ਼ ਹੀ ਖਤਮ ਕਰ ਦੇਣਾ ਅਸੀਂ। ਤੇ ਜਿਉਂ-ਜਿਉਂ ਸਾਨੂੰ ਪਰਮਿਸ਼ਨਾਂ ਮਿਲੀ ਜਾਂਦੀਆਂ ਨੇ ਅਸੀਂ ਕੱਚਿਆਂ ਨੂੰ ਪੱਕੇ ਕਰੀ ਜਾਂਦੇ ਹਾਂ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪ੍ਰਮਾਤਮਾ ਨੇ ਇਸ ਕੰਮ ਦੀ ਡਿਊਟੀ ਮੇਰੇ ਨਾਲ ਲਾਈ ਹੈ, ਤਾਂ ਮੈਂ ਆਪਣੇ ਵੱਲੋਂ ਤਨਦੇਹੀ ਨਾਲ ਕੰਮ ਕਰ ਰਿਹਾ। ਗਲਤੀਆਂ ਵੀ ਹੋ ਜਾਂਦੀਆਂ ਹੋਣਗੀਆਂ, ਪਰ ਸਿਆਣੇ ਕਹਿੰਦੇ ਆ ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੰਮ ਦੌਰਾਨ ਗਲਤੀਆਂ ਹੋ ਜਾਂਦੀਆਂ ਨੇ, ਸੁਧਾਰ ਲੈਂਦੇ ਹਾਂ। ਸੋ ਸਾਰੇ ਮੇਰੇ ਮਹਿਕਮੇ ਦੇ ਸਾਥੀ, ਮੇਰੇ ਕੈਬਨਿਟ ਸਾਥੀ ਹਰਭਜਨ ਸਿੰਘ ਜੀ, ਬਹੁਤ ਥੱਲੋਂ ਗਰੀਬੀ ਚੋਂ ਉੱਠ ਕੇ ਆ ਕੇ ਅੱਜ ਮਿਨਿਸਟਰ ਨੇ। ਸੋ ਹਰ ਮਹਿਕਮੇ 'ਚ, ਹਰ ਡਿਪਾਰਟਮੈਂਟ 'ਚ ਦੋ ਕਿਸਮ ਦੇ ਆਦਮੀ ਹੁੰਦੇ ਨੇ, ਚਾਹੇ ਉਹ ਪੋਲਿਟਿਕਸ ਹੈ, ਚਾਹੇ ਉਹ ਬਾਲੀਵੁੱਡ ਹੈ, ਚਾਹੇ ਉਹ ਬਿਜ਼ਨਸ ਹੈ। ਗਰਾਸ ਰੂਟਰਸ ਤੇ ਪੈਰਾਸ਼ੂਟਰਸ, ਫਰਕ ਸਿਰਫ ਇੰਨਾ ਹੈ, ਗਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਆ, ਪੈਰਾਸ਼ੂਟਰ ਸਿਰਫ ਥੱਲੇ ਨੂੰ ਆ ਸਕਦੇ ਆ। ਦੁਨੀਆ ਦੀ ਕੋਈ ਪੈਰਾਸ਼ੂਟ ਬੰਦੇ ਨੂੰ ਉੱਪਰ ਨਹੀਂ ਲੈ ਕੇ ਜਾਂਦੀ। ਹੁਣ ਮੈਂ ਇਹ ਦੱਸਦਾ ਨਹੀਂ ਹੈਗਾ, ਤੁਹਾਨੂੰ ਆਪ ਹੀ ਪਤਾ ਹੈ ਕਿ ਪੈਰਾਸ਼ੂਟਰ ਕਿਹੜੇ ਕਿਹੜੇ ਨੇ, ਠੀਕ ਹੈ ਨਾ? ਉਹ ਥੱਲੇ ਹੀ ਆਉਣਗੇ, ਉਦੋਂ ਬਿਨਾਂ ਹੋਰ ਕੋਈ ਚਾਰਾ ਨਹੀਂ। ਤੇ ਅਸੀਂ ਸਾਰੇ ਗਰਾਸ ਰੂਟਰ ਹਾਂ, ਸਾਨੂੰ ਤਾਂ ਤੁਹਾਡੇ ਕਿਰਪਾ, ਤੁਹਾਡੇ ਆਸ਼ੀਰਵਾਦ ਨਾਲ ਤੁਸੀਂ ਸਾਨੂੰ ਉੱਪਰ ਹੀ ਚੱਕੀ ਜਾਂਦੇ ਹੋ। ਔਰ ਜਿੰਨਾ ਪਿਆਰ, ਜਿੰਨਾ ਸਤਿਕਾਰ, ਜਿੰਨਾ ਮਾਨ ਸਨਮਾਨ ਪੰਜਾਬ ਨੇ, ਪੰਜਾਬੀਆਂ ਨੇ, ਪੰਜਾਬ ਦੀ ਮਿੱਟੀ ਨੇ ਮੈਨੂੰ ਦੇਤਾ, ਸ਼ਾਇਦ ਮੈਨੂੰ ਕਈ ਜਨਮ ਲੱਗ ਜਾਣਗੇ ਜੇ ਮੈਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰਦਾ ਰਹਾਂ ਤਾਂ ਵੀ ਤੁਹਾਡੇ ਪਿਆਰ ਦਾ ਮੈਂ ਕਰਜ਼ਾ ਨਹੀਂ ਮੋੜ ਸਕਦਾ। ਸੋ ਮੈਂ ਇਹੀ ਚਾਹੂੰਗਾ ਕਿ ਜਾਣਾ ਦੁਨੀਆ ਤੋਂ ਸਭ ਨੇ ਹੈ, ਪਰ ਕੋਈ ਇਹੋ ਜਿਹਾ ਕੰਮ ਕਰ ਜਾਈਏ ਕਿ ਲੋਕ ਥੋੜ੍ਹਾ ਜਿਹਾ ਯਾਦ ਰੱਖ ਲੈਣ। ਨਹੀਂ ਤਾਂ ਇੱਥੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਬੜੇ ਧਨਾਢ ਆਏ ਨੇ, ਬੜੇ ਪੈਸੇ ਵਾਲੇ ਆਏ ਨੇ, ਬੜੇ ਬੈਂਕਾਂ 'ਚ ਖਾਤੇ ਖੁੱਤੇ ਖੁਲ੍ਹਾ ਕੇ ਬੈਂਕਾਂ ਲੁੱਟ ਕੇ ਵੀ ਚਲੇ ਗਏ, ਪਰ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਕਰਦੇ ਜਿਨ੍ਹਾਂ ਦੇ ਬੈਂਕਾਂ 'ਚ ਖਾਤੇ ਹੁੰਦੇ ਨੇ, ਤੇ ਲੋਕ ਉਹਨਾਂ ਨੂੰ ਕਦੇ ਵੀ ਨਹੀਂ ਭੁੱਲਦੇ ਜਿਨ੍ਹਾਂ ਦੇ ਲੋਕਾਂ ਦੇ ਦਿਲਾਂ 'ਚ ਖਾਤੇ ਹੁੰਦੇ ਨੇ। ਸੋ ਗੁਰੂਆਂ, ਪੀਰਾਂ, ਸ਼ਹੀਦਾਂ ਦੀ ਧਰਤੀ ਹੈ। ਹਰ ਪਿੰਡ 'ਚ ਘੱਟੋ ਘੱਟ ਕੋਈ ਪਿੰਡ ਨਹੀਂ ਇਹੋ ਜਿਹਾ ਮੈਂ ਪੰਜਾਬ ਦਾ ਦੇਖਿਆ ਜਿੱਥੇ ਕੋਈ ਸ਼ਹੀਦ ਨਾ ਹੋਵੇ, ਚਾਹੇ ਕਾਰਗਿਲ ਦਾ ਹੋਵੇ, ਚਾਹੇ ਆਜ਼ਾਦੀ ਤੋਂ ਪਹਿਲਾਂ ਦਾ ਹੋਵੇ, ਚਾਹੇ ਆਜ਼ਾਦੀ ਤੋਂ ਬਾਅਦ ਦਾ ਹੋਵੇ। ਲਗਭਗ 12,000 ਤੋਂ ਉੱਪਰ ਪਿੰਡ ਹੈ। ਮੈਨੂੰ ਲੱਗਦਾ 7-8 ਹਜ਼ਾਰ ਪਿੰਡਾਂ 'ਚ ਤਾਂ ਗੇਟ ਬਣੇ ਹੋਏ ਨੇ ਉਹਨਾਂ ਦੇ ਨਾਂ 'ਤੇ। ਸੋ ਅਸੀਂ ਤਾਂ ਆਜ਼ਾਦੀ ਲਿਆਉਣ 'ਚ ਵੀ, ਆਜ਼ਾਦੀ ਕਾਇਮ ਰੱਖਣ 'ਚ ਵੀ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ, ਤੇ ਪੰਜਾਬ ਨੂੰ ਫਿਰ ਨੰਬਰ 1 ਬਣਨ ਦਾ ਹੱਕ ਹੈ। ਕੋਈ ਇਹ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਨੰਬਰ 1 ਬਣਨ ਦੀ, ਪੰਜਾਬ ਨੂੰ ਨੰਬਰ 1 ਬਣਨ ਦਾ ਹੱਕ ਹੈ, ਤੇ ਉਸ ਹੱਕ ਦੇ ਵਿੱਚ ਤੁਸੀਂ ਮੇਰੀ ਟੀਮ ਦੇਵੋਗੇ ਤਾਂ ਮੈਨੂੰ ਜ਼ਿਆਦਾ ਖੁਸ਼ੀ ਹੋਊਗੀ। ਤੇ ਮੈਂ ਨਹੀਂ ਕਹਿੰਦਾ ਮੇਰੇ ਪਿੱਛੇ ਲੱਗੋ, ਮੈਂ ਕਹਿੰਦਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਤੇ ਪੰਜਾਬ ਨੂੰ ਦੇਸ਼ ਦਾ ਨੰਬਰ 1 ਤੇ ਦੁਨੀਆ ਦਾ ਨੰਬਰ 1 ਸੂਬਾ ਬਣਾ ਕੇ ਦਿਖਾਵਾਂਗੇ। ਨੀਅਤ ਸੱਚੀ ਹੋਵੇ, ਨੀਅਤ ਸਾਫ਼ ਹੋਵੇ। ਸਿਆਣੇ ਕਹਿੰਦੇ ਨੀਤਾਂ ਨੂੰ ਮੁਰਾਦਾਂ ਨੇ, ਤਾਂ ਪਰਮਾਤਮਾ ਵੀ ਸਾਥ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।